ਬਾਈ ਜੀ, ਰਾਤ ਸਾਢੇ ਬਾਰਾਂ ਵਜੇ ਦੀ ਘਟਨਾ ਜੀ। ਇਹ ਕੈਮਰਿਆਂ ਚੈੱਕ ਕੀਤਾ, ਕੈਮਰੇ ਸਾਢੇ ਬਾਰਾਂ ਵਜੇ ਦਾ ਟਾਈਮ, ਬਾਬਾ ਜੀ ਦਾ ਫੋਨ ਗਿਆ ਸੀ ਸਾਨੂੰ। ਅਸੀਂ ਉਦੋਂ ਬਾਅਦ ਆਪਦੇ ਕੈਮਰੇ ਚੈੱਕ ਕੀਤੇ, ਕੈਮਰਿਆਂ ਦਾ ਮੂੰਹ ਘੁਮਾਤੇ ਹੋਏ ਸੀ ਤੇ ਦੇਖਿਆ ਕਿ ਕਰਿਆਨੇ ਦੁਕਾਨ ਦਾ ਆਣ ਕੇ ਸ਼ਟਰ ਇੱਕ ਬੰਨੋਂ ਚੱਕਿਆ ਹੋਇਆ ਸੀ ਉਹਨਾਂ ਨੇ।
ਇੱਕ ਦੁਕਾਨ ਤੇ ਹੋਇਆ, ਹੋਰ ਵੀ ਹੋਇਆ?
ਬਾਈ, ਅੱਜ ਤੇ ਇੱਕ ਦੁਕਾਨ ਤੋਂ ਹੋਏ, ਪਹਿਲਾਂ ਵੀ ਦੁਕਾਨਾਂ ਹੋਏ। ਪਹਿਲਾਂ ਅੱਜ ਤੋਂ ਸਾਲ ਡੇਢ ਪਹਿਲਾਂ ਵੀ ਚੋਰੀਆਂ ਹੋਈਆਂ ਸੀ, ਉਦੋਂ ਤਿੰਨ ਦੁਕਾਨਾਂ ਭੰਨੀਆਂ ਸੀ ਇਹਨਾਂ ਨੇ ਤੇ ਉਦੋਂ ਮੇਰੀ ਦੁਕਾਨ ਵੀ ਨਾਲ ਸੀ। ਇਸ ਵੀਰ ਦੀ ਦੁਕਾਨ ਦੂਰੀ ਵਾਰੀ ਭੱਜ ਚੁੱਕੀ ਹੈ ਤੇ ਪਰ ਸਾਨੂੰ ਕੋਈ ਸਮਝ ਨਹੀਂ ਆ ਰਿਹਾ ਅਸੀਂ ਕੀ ਕਰੀਏ ਤੇ ਕੀ ਕਰੀਏ।
ਕੋਈ ਆਪਣਾ ਕੋਈ ਨਾਕਾ ਪੁਲਿਸ ਵੱਲੋਂ ਇੱਥੇ ਨਹੀਂ ਲਾਇਆ ਜਾਂਦਾ ਕਿਸੇ ਤਰ੍ਹਾਂ ਦੇ ਅੱਡੇ ਤੇ ਜਾਂ ਕੋਈ ਚੌਕੀਦਾਰ?
ਚੌਂਕੀਦਾਰ ਹੈਗਾ ਸੀ, ਦਸ ਕੁ ਦਿਨ ਪਹਿਲਾਂ ਚੌਂਕੀਦਾਰ ਦੀ ਤਬੀਅਤ ਖਰਾਬ ਹੋ ਗਈ, ਉਹ ਹਟ ਗਿਆ ਸੀ ਤੇ ਝੋਨੇ ਦਾ ਸੀਜ਼ਨ ਚੱਲਦਾ ਪਿਆ, ਕੋਈ ਵੀ ਬੰਦਾ ਉਹ ਕਹਿੰਦੇ ਝੋਨੇ ਤੋਂ ਬਾਅਦ ਲੱਗਾਂਗੇ। ਚਲੋ ਅਸੀਂ ਵੀ ਆਖਿਆ ਦਸ ਕੁ ਦਿਨ ਹੈਗੇ, ਦਸਾਂ ਦਿਨਾਂ ਬਾਅਦ ਚੌਂਕੀਦਾਰ ਕੋਲ ਰੱਖ ਲਾਂਗੇ, ਪਰ ਚੋਰਾਂ ਨੂੰ ਜਿੰਨੀਆਂ ਰਾੜਾਂ ਲੈ ਗਿਆ, ਚੌਂਕੀਦਾਰ ਵੀ ਉੱਥੇ ਕੀ ਕਰਦਾ ਜੀ, ਕਿਉਂਕਿ ਉਹਨਾਂ ਕੋਲ ਬਾਕੀ ਪੁਲਿਸ ਗੇੜੇ ਮਾਰਦੀ ਹੈ, ਸਾਨੂੰ ਨਹੀਂ ਪਤਾ ਲੱਗਾ ਕਦੋਂ ਗੇੜੇ ਮਾਰਦੀ, ਆਉਂਦੇ ਜ਼ਰੂਰ ਆ ਉਹ। ਤੇ ਦੇਖੋ ਜੀ, ਅਹ ਕਾਫੀ ਟਾਈਮ ਹੋ ਚੱਲਿਆ ਹੋ ਚੱਲਿਆ ਕਿ ਗੇੜੇ ਮਾਰਦੀ, ਪਰ ਰਾਤੀ ਕੋਈ ਗੇੜਾ ਨਹੀਂ ਮਾਰਿਆ ਪੁਲਿਸ ਨੇ।
ਇਹ ਸ਼ਟਰ ਭੰਨਿਆ ਜਾਂ ਪਿੱਛੋਂ ਕੰਧਾ ਕੰਧੀ ਕੋਈ?
ਨਹੀਂ, ਕੱਲਾ ਸ਼ਟਰ ਭੰਨਿਆ। ਪਿਛਲੀ ਵਾਰੀ ਉਹਨਾਂ ਨੇ ਪਿੱਛੋਂ ਸੰਨ ਲਾਈ ਸੀ, ਸ਼ਟਰ ਨਹੀਂ ਭੰਨਿਆ ਸੀ, ਐਤਕੀ ਸ਼ਟਰ ਅੱਗੋਂ ਭੰਨਿਆ ਜੀ ਉਹਨਾਂ ਨੇ।
ਵੀਰ ਜੀ, ਇਹ ਜਿਹੜੀ ਘਟਨਾ ਜਿਹੜੀ ਵਾਪਰੀ, ਕਦੋਂ ਵਾਪਰੀ ਹੈ?
ਇਹ ਘਟਨਾ ਜੀ ਅ, ਰਾਤ ਤਕਰੀਬਨ ਸਾਢੇ ਕੁ ਬਾਰਾਂ ਵਜੇ ਵਾਪਰੀ ਆ ਜੀ। ਹਾਂ, ਉਹ ਕੈਮਰੇ 'ਚ ਫੋਟੋ ਵੇਖੀ ਹੈ ਜੀ। ਸਾਨੂੰ ਤਾਂ ਫੋਨ ਗਿਆ ਸੀ, ਬਾਬਾ ਜੀ ਕਿਤੇ ਸਾਢੇ ਕੁ ਤਿੰਨ ਵਜੇ ਉੱਠੇ ਆ, ਗੁਰਦੁਆਰੇ ਸਾਹਮਣੇ ਰਹਿੰਦੇ ਆ, ਤੇ ਉਹਨਾਂ ਤਕਰੀਬਨ ਉੱਠੇ ਅੰਦਰੋਂ ਤੇ ਵੇਖਿਆ ਸਾਹਮਣੇ ਅ, ਕੈਮਰਾ ਲੱਗਿਆ ਉਹਨਾਂ ਦੇ, ਉਹਦੇ ਉੱਤੇ ਕੱਪੜਾ ਬੰਨਿਆ ਹੋਇਆ ਸੀ ਕੋਈ, ਤੇ ਉਹਨਾਂ ਅ, ਸ਼- ਸ਼ਟਰ ਦੇ ਉੱਪਰੋਂ ਵੇਖਿਆ ਸਿੱਧਾ ਮੇਰੀ ਦੁਕਾਨ ਵੱਲੇ।
ਅੱਛਾ।
ਇੱਧਰ ਮੇਰੀ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੀ ਅੱਧਾ। ਉਹਨਾਂ ਫੋਨ ਲਾਇਆ, ਫਿਰ ਅਸੀਂ ਆਏ ਰਾਤ, ਤੇ ਰਾਤ ਤਕਰੀਬਨ ਚੋਰੀ ਹੋ ਚੁੱਕੀ ਸੀ ਰਾਤ ਜਦੋਂ ਅਸੀਂ ਆਏ ਆ। ਸਾਢੇ ਕੁ ਬਾਰਾਂ ਵਜੇ ਚੋਰੀ ਹੋਈ ਆ ਜੀ। ਹਾਂ, ਤਿੰਨ ਚਾਰ ਬੰਦੇ ਸੀ ਜਿਹੜੇ, ਗੱਡੀ ਪਿਕਅਪ ਮਹਿੰਦਰਾ ਗੱਡੀ ਸੀ ਆਈ, ਇੱਥੇ ਬਾਹਰ ਖੜੀ ਆ, ਕਿਉਂਕਿ ਤਕਰੀਬਨ ਬਾਹਰ ਦੇ ਕੈਮਰੇ ਉਹਨਾਂ ਸਾਰੇ ਤੋੜਤੇ ਸੀ ਜੀ। ਅੰਦਰ ਕੈਮਰੇ ਜਿਹੜੇ ਉਹਨਾਂ 'ਚ ਫੋਟੋ ਆਈ ਆ, ਅੰਦਰ ਕੈਮਰੇ 'ਚ ਨਹੀਂ ਪਤਾ ਲੱਗਿਆ ਉਹਨਾਂ ਨੂੰ। ਅੰਦਰ ਐਂਟਰ ਹੋਇਆ ਥੱਲੇ ਦੀ ਤੇ ਔਰ ਸਿੱਧਾ ਗੱਲੇ ਤੇ ਜਾ ਕੇ ਉਹਨਾਂ ਪੈਸੇ ਕੱਢੇ ਆ। ਪੈਸੇ ਕੱਢ ਕੇ ਤਕਰੀਬਨ ਸਮਾਨ ਸੀ ਜਿਹੜਾ ਮੇਰਾ ਸਾਰਾ ਥੱਲੋਂ ਦੀ ਕੱਢ ਲਿਆ ਸ਼ਟਰ ਦੀ ਉਹਨਾਂ। ਹਾਂਜੀ, ਦੋ
ਘਟਨਾ ਕੋਈ ਪਹਿਲਾਂ ਵਾ ਤਾਂ ਪਹਿਲਾਂ ਵੀ ਹੋਈ ਕਿਤੇ ਤੇ?
ਪਹਿਲਾਂ ਵੀ ਚੋਰੀ ਹੋਈ ਆ ਜੀ। ਪਹਿਲਾਂ ਤਕਰੀਬਨ ਮੇਰਾ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਉਦੋਂ ਹੋਇਆ ਜੀ, ਤੇ ਤਕਰੀਬਨ ਹੁਣ ਅਹ, ਇੰਨਾ ਕੁ ਹੁਣ ਹੋ ਗਿਆ ਜੀ।
ਕੋਈ ਪੈਸੇ ਵੀ ਹੈਗੇ, ਨਕਦੀ ਵੀ ਹੈਗੀ ਸੀ?
ਹਾਂਜੀ, ਪੰਜ ਛੇ ਹਜ਼ਾਰ ਰੁਪਈਆ ਸੀ ਵਿੱਚ ਗੱਲੇ ਦੇ, ਕਿਉਂਕਿ ਟੁੱਟੇ ਪੈਸੇ ਜੀ ਰੋਜ਼-ਰੋਜ਼ ਲਿਜਾਣੇ ਔਖੇ ਹੁੰਦੇ ਆ, ਇੱਥੇ ਪਏ ਹੁੰਦੇ ਆ, ਚਲੋ ਇੱਥੋਂ ਵਰਤ ਲਈਦਾ। ਹਾਂ, ਰਾਤ ਨੂੰ ਵੀ ਡਰ ਹੁੰਦਾ ਸਾਨੂੰ ਜਾਣ ਦਾ, ਕਰਕੇ ਚੋਰਾਂ ਦੇ ਬਹੁਤ ਜੀ ਕੰਮ ਔਖਾ ਜੀ ਇਹਨਾਂ ਦੇ।
ਤੇ ਕੈਮਰੇ ਉਹਨਾਂ ਨੇ ਪਹਿਲਾਂ ਭੰਨੇ ਨੇ ਰਾਤ?
ਹਾਂਜੀ, ਕੈਮਰੇ ਬਾਹਰੋਂ ਤੋੜਤੇ ਸੀ ਆਉਂਦੇ ਉਹਨਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਸੀ ਕੈਮਰੇ ਹੈਗੇ ਆ ਇੱਥੇ ਇੱਥੇ ਕੋਈ ਤਾਂ ਕਵਰ ਕਰਤੇ। ਗੱਡੀ ਉਹਨਾਂ ਪਿੱਛੇ ਖਿਲਾਰੀ ਸੀ, ਅ, ਗੱਡੀ ਉਸ ਤੋਂ ਬਾਅਦ ਹੀ ਆਈ ਹੈ, ਜਦੋਂ ਕੈਮਰੇ ਤੋੜ ਕੇ ਬਾਹਰ ਦੇ ਗੱਡੀ ਬਾਅਦ 'ਚ ਆਈ ਹੈ ਇੱਥੇ ਜੀ।
ਅੱਛਾ। ਤੇ ਕੈਮਰੇ ਕਿੱਥੋਂ ਕਿੱਥੋਂ ਦੇ ਤੋੜੇ ਗਏ ਨੇ?
ਗੁਰਦੁਆਰੇ ਸਾਹਮਣੇ ਦੋ ਕੈਮਰੇ ਆ ਜੀ ਸਾਹਮਣੇ, ਉਹ ਤੋੜੇ ਆ ਪਹਿਲਾਂ। ਹਾਂ, ਤੇ ਉਸ ਤੋਂ ਬਾਅਦ ਸਾਡੀ ਦੁਕਾਨ ਦਾ ਤੋੜਿਆ, ਬਾਹਰਲਾ ਤੋੜਿਆ, ਫਿਰ ਨਾਲ ਦੀ ਦੁਕਾਨ ਹੈਗੀ ਬਿਜਲੀ ਵਾਲੀ, ਉਹਦਾ ਕੈਮਰਾ ਤਾਂ ਨੂੰ ਘੁਮਾਤਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਵੀ ਚੱਲਦਾ ਪਿਆ। ਅੰਦਰ ਵਾਲਾ ਕੈਮਰਾ ਉਹਨਾਂ ਨੂੰ ਪਤਾ ਨਹੀਂ ਸੀ। ਅੰਦਰ ਵਾਲਾ ਜਦੋਂ ਵੜੇ ਆ ਤਾਂ ਅੰਦਰ ਉਹਨਾਂ ਆਪਣੇ ਕੰਮ ਕਰਨਾ ਸ਼ੁਰੂ ਕਰਤਾ, ਸਮਾਨ ਕੱਢਣਾ ਉਹਨਾਂ। ਅੰਦਰ ਵਾਲੇ 'ਚ ਕੈਮਰੇ ਸਾਰੀ ਵੀਡੀਓ ਬਣ ਗਈ, ਉਹਨਾਂ ਦੀ ਫੋਟੋ ਆ ਗਏ ਆ ਕਿਹੜੇ ਦੋ ਬੰਦੇ ਅੰਦਰ ਵੜੇ ਆ, ਅੰਦਰੋਂ ਮਾਲ ਬਾਹਰ ਸਪਲਾਈ ਕੀਤੀ ਹੈ ਸਾਰਾ ਜਿਹੜਾ ਵੀ ਹੈਗਾ ਸੀ।
ਕੀ ਕੋਈ ਸ਼ੱਕ ਲੱਗਦਾ, ਕੋਈ ਪਛਾਣ ਕੋਈ ਉਹਨਾਂ ਦੀ ਬੰਦਿਆਂ ਦੀ?
ਸ਼ੱਕ ਜੀ ਬੰਦਾ ਤਾਂ ਇੱਥੋਂ ਕਦੋਂ ਲਾਗੋ ਬੰਨੋਂ ਦੀ ਹੈਗੇ ਆ ਜੀ, ਸ਼ੱਕ ਤਾਂ ਹੈਗਾ ਤੇ ਬਾਕੀ ਕਲੀਅਰ ਕਰਕੇ ਬਾਕੀ ਪੁਲਿਸ ਵੀ ਆਈ ਆ। ਵੇਖੋ।
ਤੇ ਪੁਲਿਸ ਆਈ ਜਾਂਦੇ ਵੱਲੋਂ ਕੀ ਕਾਰਵਾਈ ਕੀ ਆ?
ਪੁਲਿਸ ਜੀ ਹੁਣ ਵੇਖੋ ਜੀ ਕਾਰਵਾਈ ਕਰਦੀ ਕਿ ਨਹੀਂ ਕਰਦੀ, ਸਾਡੇ ਵੱਲੋਂ ਤਾਂ ਆਈ ਹੈ ਪੁਲਿਸ, ਇੱਕ ਵਾਰੀ ਤਾਂ ਲੈ ਗਈ, ਲਿਖ ਲਿਖਾ ਕੇ ਫੋਟੋਆਂ ਦੇਤੀਆਂ ਸਾਰੀਆਂ ਉਹਨਾਂ ਨੂੰ। ਹਾਂ, ਕਹਿੰਦੇ ਬੰਦਾ ਟਰੇਸ ਕਰਾਂਗੇ ਬਾਕੀ ਹੁਣ।
ਤੇ ਪੁਲਿਸ ਪੁਲਿਸ ਨੂੰ ਤੇ ਰਾਤ ਦੀ ਇਤਲਾਹ ਹੋਈ, ਇਤਲਾਹ ਕਦੋਂ ਕੀਤੀ ਗਈ ਪੁਲਿਸ ਨੂੰ?
ਪੁਲਿਸ ਨੂੰ ਜੀ ਸਵੇਰੇ ਇਤਲਾਹ ਕੀਤੀ ਸੀ।
ਤੇ ਕਿੰਨੇ ਕੁ ਚਿਰ ਟਾਈਮ ਬਾਅਦ ਆਈ ਪੁਲਿਸ?
ਪੁਲਿਸ ਆ ਗਈ ਸੀ ਤਕਰੀਬਨ ਉਸ ਤੋਂ ਆ ਢਾਈ ਤਿੰਨ ਘੰਟੇ ਬਾਅਦ ਆ ਗਈ ਸੀ।
ਢਾਈ ਤਿੰਨ ਘੰਟੇ ਬਾਅਦ ਆਈ ਸੀ।
ਹਾਂਜੀ ਹਾਂਜੀ।
ਤੇ ਕੀ ਹੁਣ ਵੈਸੇ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹੀ, ਸਾਨੂੰ ਚੋਰ ਜਲਦ ਤੋਂ ਜਲਦ ਫੜੇ ਜਾਣ ਤੇ ਗਾਂਹ ਵਾਸਤੇ ਵੀ ਚੋਰੀਆਂ ਹੋਰ ਵੀ ਹੁੰਦੀਆਂ ਗਾਂਹ ਆਸੇ-ਪਾਸੇ ਹੋਰ ਵੀ ਬਹੁਤ, ਵੈਸੇ ਗੁੰਡਾਗਰਦੀ ਬਹੁਤ ਵਧੀਆ ਜੀ। ਹਾਂ, ਇਹਨਾਂ ਤੇ ਲਗਾਮ ਪਾਈ ਜਾਵੇ, ਰਾਤ ਨੂੰ ਪੁਲਿਸ ਦਾ ਪਹਿਰਾ ਵੀ ਦਿੱਤਾ ਜਾਵੇ।